ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਪਹਿਲਾਂ ਤਾਂ
ਦੱਸੋ, ਦੱਸੋ।
ਮੈਂ ਖੜਾ ਹੋ ਕੇ ਬੋਲਣਾ ਬਈ ਮਾੜਾ, ਕਿਉਂਕਿ ਮੈਂ ਧੰਨਵਾਦ ਕਰਦਾ ਪਹਿਲਾਂ ਤਾਂ ਗਿੱਪੀ ਤੇ ਐਮੀ ਬਾਈ ਦਾ ਜੀ। ਮੈਂ ਨਾ ਜਦੋਂ ਸੈੱਟ ਤੇ ਹੁੰਦਾ ਸੀ ਤਾਂ ਮੈਂ ਥੋੜਾ ਜਿਹਾ ਨਰਵਸ ਹੁੰਦਾ ਸੀ, ਮੈਂ ਕਿਵੇਂ ਕਰੂੰ ਬਾਈ ਹੋਰਾਂ ਮੂਹਰੇ ਕੰਮ। ਤਾਂ ਮੈਨੂੰ ਨਾ ਜਿਵੇਂ ਇੱਕ ਜਵਾਕ ਨੂੰ ਨਹੀਂ ਸਿਖਾਉਂਦੇ ਹੁੰਦੇ, ਤਾਂ ਮੈਨੂੰ ਐਵੇਂ ਸਿਖਾਇਆ ਬਾਈ ਹੋਰਾਂ ਨੇ। ਇਹ ਮੇਰੇ ਸਾਰੀ ਉਮਰ ਯਾਦ ਰਹੂਗਾ। ਤੇ ਮਨਦੀਪ ਭਾਜੀ ਨੇ ਵੀ ਮੈਨੂੰ ਬਹੁਤ ਵੀ ਤੂੰ ਤੇ ਐਵੇਂ ਨਹੀਂ ਹੋਇਆ, ਦੁਬਾਰੇ ਕਰ, ਦੁਬਾਰੇ, ਹਨਾ। ਤਾਂ ਮੈਨੂੰ ਬਹੁਤ ਵਧੀਆ ਲੱਗਿਆ ਜੀ ਵੀ ਹਾਂ ਯਾਰ, ਮੈਥੋਂ ਕੰਮ ਕਰਵਾਇਆ ਜਾ ਰਿਹਾ। ਤੇ ਬਾਈ ਨੇ ਤਾਂ ਬਹੁਤ ਘੈਂਟ ਲਿਖਿਆ ਮੇਰਾ ਕਰੈਕਟਰ। ਮੈਨੂੰ ਤਾਂ ਇਹਦੀ ਛੋਟਾ ਕਰੈਕਟਰ ਆ ਮੇਰਾ, ਤੇ ਬਾਈ ਕਹਿੰਦਾ ਸਾਰੀ ਫਿਲਮ 'ਚ ਹੀ ਹੈ ਤੇਰਾ ਕਰੈਕਟਰ। ਤੇ ਮੈਨੂੰ ਸੱਚੀ ਬਹੁਤ, ਅੱਜ ਤਾਂ ਮੇਰਾ ਸੁਪਨਾ ਲੱਗ ਰਿਹਾ ਮੈਨੂੰ ਵੀ ਯਾਰ ਮੈਂ ਨਾ ਇੱਕ ਸੁਪਨੇ 'ਚ ਖੜਿਆ ਗਾ। ਤੇ ਮੈਂ ਤਾਂ ਜੀ ਦੇਖਦਾ ਹੁੰਦਾ ਸੀ ਟੀਵੀ ਤੇ BN ਭਾਜੀ ਨੂੰ, ਸਾਰਿਆਂ ਨੂੰ, ਹਨਾ, ਸਰਦਾਰ ਸੋਹੀ ਭਾਜੀ ਨੂੰ, ਮੈਂ ਤਾਂ ਬਾਈ ਦੇ ਗਾਣੇ ਸੁਣੇ ਤੇ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੈ। ਮੈਨੂੰ ਤਾਂ ਐਂ ਲੱਗਦਾ ਵੀ ਰੱਬ ਮੇਰੇ ਨਾਲ ਹੀ ਤੁਰਿਆ ਫਿਰਦਾ ਤੇ ਜਿਹੜੀ ਚੀਜ਼ ਮੈਂ ਮੰਗਦਾ ਮੈਨੂੰ ਦੇ ਦਿੰਦਾ। ਪਹਿਲਾਂ ਜਗਦੀਪ ਸਿੱਧੂ ਬਾਈ ਨੇ ਜੱਟ ਐਂਡ ਜੂਲੀਅਟ ਫਿਲਮ ਦਿੱਤੀ ਤੇ ਮੈਨੂੰ ਤਾਂ ਜੀ ਧੂਤਾ ਕਹਿੰਦੇ ਨੇ ਸਾਰੇ, ਤੇ ਮਹਾ ਮੈਂ ਵੀ ਧੂਤਾ ਹਨਾ, ਵੀ ਮੇਰੇ ਧੂਤੇ ਹੀ ਕਹਿਣਗੇ। ਹੁਣ ਬਾਈ ਕਹਿੰਦਾ ਤੂੰ ਥੋੜਾ ਜਿਹਾ ਪ੍ਰੋਫੈਸ਼ਨਲ ਨਾਮ ਰੱਖ, ਤੇ ਮੈਨੂੰ ਸੁੱਖ ਪਿੰਡੀ ਵਾਲਾ ਜਗਦੀਪ ਸਿੱਧੂ ਬਾਈ ਨੇ ਨਾਮ ਦਿੱਤਾ। ਤੇ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਆ ਜੀ, ਮੈਥੋਂ ਬੋਲਿਆ ਨਹੀਂ ਜਾਂਦਾ। ਤੇ ਪਰ ਜਿਹੜੀ ਫੁੱਫੜ ਦੀ ਗੱਲ ਕਹੀ ਆ ਨਾ, ਜਦੋਂ ਅਸੀਂ ਫਿਲਮ ਕਰ ਰਹੇ ਸੀ ਤਾਂ ਮੇਰੇ ਭਰਾ ਦਾ ਵਿਆਹ ਸੀ ਜੀ, ਤੇ ਮੈਨੂੰ ਆਉਣਾ ਪੈ ਗਿਆ। ਮੈਂ ਤਾਂ ਇੱਕ ਦੋ ਦਿਨ ਹੀ ਆਇਆ ਜੀ ਵਿਆਹ। ਅੱਛਾ। ਤੇ ਬਸ ਆਪਣਾ ਜਾਗੋ ਤੋਂ ਬਾਅਦ ਮੈਂ ਫੇਰ ਰਾਜਸਥਾਨ ਵਗ ਗਿਆ ਜਿੱਥੇ ਸ਼ੂਟ ਚੱਲਦਾ ਸੀ। ਅੱਛਾ। ਤੇ ਉਹ ਮੇਰਾ ਫੁੱਫੜ ਰੁੱਸ ਗਿਆ ਜੀ। ਉਹ ਵੀ ਸਰਵਾਲੇ ਪਿੱਛੇ ਰੁੱਸਿਆ, ਕਿਉਂਕਿ ਜਿਹੜਾ ਮੇਰੇ ਫੁੱਫੜ ਦਾ ਮੁੰਡਾ ਹੈ ਜੀ, ਤੇ ਉਹ ਨਾ ਦੋ ਤਿੰਨ ਵਿਆਹਾਂ 'ਚ ਪਹਿਲਾਂ ਸਰਵਾਲਾ ਬਣ ਗਿਆ ਸੀ। ਤੇ ਉਹ ਫਿਰ ਮੇਰੀ ਮਾਮੀ ਕਹਿੰਦੀ ਵੀ ਮੇਰੇ ਮੁੰਡੇ ਨੂੰ ਵੀ ਬਣਾ ਦਿਓ। ਉਹ ਫੁੱਫੜ ਨੂੰ ਕਹਿੰਦੇ ਤੂੰ ਜੁੱਤੀ ਲਿਆ, ਕਹਿੰਦੇ ਤੇਰੇ ਬੱਚੇ ਖਾਤਰ। ਤੇ ਉਹ ਜੀ ਸ਼ਹਿਰ ਵਗ ਗਏ, ਉਦੋਂ ਧੱਕੇ ਨਾਲ ਮੇਰੀ ਮਾਮੀ ਨੇ ਬਣਾਤਾ ਆਪਦਾ ਮੁੰਡਾ ਸਰਬਾਲਾ। ਜਦੋਂ ਫੁੱਫੜ ਆਇਆ ਜੀ, ਪੈ ਗਿਆ ਖਲਾਰਾ। ਮਹਾ ਮੈਂ ਬਾਈ ਨੂੰ ਫੋਨ ਕੀਤਾ, ਮਹਾ ਬਾਈ ਫਿਲਮ ਤਾਂ ਸਾਡੇ ਘਰੇ ਬਣ ਗਈ ਜਿਹੜੀ ਸੇਮ ਤੀ। ਮਹਾ ਫੁੱਫੜਾ, ਮਹਾ ਇਹ ਤਾਂ ਮੈਂ ਕਰਦਾ ਕਰੈਕਟਰ, ਤੈਨੂੰ ਕਿਹਨੇ ਦੱਸਤਾ ਮੈਂ ਫਿਲਮ 'ਚ ਐਵੇਂ ਕੀਤਾ, ਹਨਾ? ਤੇ ਉਹ ਫੁੱਫੜ ਨੂੰ ਮਸਾਂ ਮਨਾਇਆ ਜੀ, ਕਿਉਂਕਿ ਬਾਈ ਹੋਰੇ ਮੈਨੂੰ ਮਨਾ ਰਹੇ ਸੀਗੇ, ਤਾਂ ਮੈਂ ਵੀ ਸੇਮ ਹੀ ਉਵੇਂ ਹੀ ਫੁੱਫੜ ਨੂੰ ਮਨਾਇਆ, ਮੂਹਰਲੀ ਗੱਡੀ ਤੇ ਬਿਠਾਇਆ ਤੇ ਫਿਰ ਅਸੀਂ ਗਏ ਜੀ ਵਿਆਹ ਤੇ, ਤੇ ਸੇਮ ਗੱਲ ਹੋਈ ਸੀ ਤੇ ਮੈਂ ਬਾਈ ਹੋਰਾਂ ਨੂੰ ਦੱਸੀ ਸੀ ਗੱਲ। ਤਾਂ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੈ ਜੀ। ਮੈਨੂੰ ਤਾਂ ਐਵੇਂ ਹੁੰਦਾ ਸੀਗਾ ਵੀ ਪਹਿਲਾਂ ਮੈਂ ਦਲਜੀਤ ਬਾਈ ਨਾਲ ਫਿਲਮ ਕੀਤੀ, ਮਹਾ ਮੈਂ ਹੌਲੀ ਹੌਲੀ ਇੱਕ ਇੱਕ ਹੀਰੋ ਨਾਲ ਕਰੀ ਚੱਲੂੰ, ਚਲੋ। ਤਾਂ ਉਹ ਮੈਨੂੰ ਤਾਂ ਬਾਈ ਰੱਬ ਮੇਰੇ ਲਈ ਤਾਂ ਬਹੁਤ ਵਧੀਆ ਕਰ ਰਿਹਾ ਜੀ, ਮੈਨੂੰ ਤਾਂ ਦੋ ਹੀਰੋ ਦੇ ਤੇ ਇੱਕ ਫਿਲਮ 'ਚ, ਬਹੁਤ ਵੱਡੀ ਗੱਲ ਆ। ਇੱਕ ਬਾਈ ਨਾਲ ਹੋਰ ਫਿਲਮ ਆ ਰਹੀ ਹੈ ਮੇਰੀ ਨਿੱਕਾ ਜ਼ੈਲਦਾਰ 4, ਤੇ ਮੈਂ ਤਾਂ ਕੁਝ ਨਹੀਂ ਕਹਿ ਸਕਦਾ ਜੀ ਹੁਣ, ਬਸ ਸੁਪਨੇ ਪੂਰੇ ਹੋ ਰਹੇ ਆ ਜੀ।